ਮੇਰਾ ਨਾਮ ਹਰਸ਼ਿੰਦਰ ਸਿੰਘ ਬੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਹਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁ ਗੇਟ 'ਚ ਵੱਜੀਆਂ ਕਾਰਨ ਇਹ ਹੈ ਕਿ 아이 ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰੋਤੀ ਮੰਗਣ ਨੂੰ ਮਿਲ ਮੰਗਦਾ ਹੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਚ ਠੀਕ ਹੈ ਹਾਂਜੀ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਪੁਲਿਸ ਨਾਲ ਸੁਪਰੀ ਚੰ ਦਿੱਤੀ ਹੋਈ ਸੀ ਸਿਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ ਫਿਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਆ ਠੀਕ ਗੱਲ ਮੰਨਦੇ ਆ ਤਾਂ ਉਸ ਵੇਲੇ ਕੋਈ ਕਾਲ ਆ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4:00 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ ਮੈਂ ਕਹਾਂ ਯਾਰ ਰਾਤ ਜਾਗਦੇ ਰਹੀਦਾ ਤੇ ਮੇਰੇ ਨਾਲ ਕੇ ਐਸ ਐਚਓ ਸਾਹਿਬ ਹੀ ਐਸ ਐਚਓ ਸਾਹਿਬ ਨੇ ਗੱਲ ਕੀਤੀ ਆ ਗਾੜੀ ਨੂੰ ਬਾਹਰ ਕੱਢਣ ਦਾ ਕੇ ਐਸ ਐਚਓ ਸਾਹਿਬ ਨੂੰ ਪਤਾ ਇੱਕ ਹਰਸ਼ੀਮਰਤ ਮੁੰਡਾ ਆਪਣੇ ਤੋਂ ਦਾ ਬੈਰੋਗੇ ਦਾ ਇਹਦਾ ਚਾਰ ਕੋਲ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਗੋਲੀਆਂ ਮਾਰਦੀਆਂ ਜੋ ਅਣਕਿਸਤਫਤ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ ਤੇ ਮੈਂ ਸੋਨੇ ਉੱਥੇ ਬੱਚਾ ਸੀ ਮੇਰੇ ਨੂੰ ਵਿਆਹ ਇਹਨੇ ਕੋ WhatsApp ਕਾਲ ਵੀ ਆਈ ਆ ਇਹਦਰ ਦੋਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਫੌਰ ਬਦਗੱਤੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ ਇਹਨੂੰ ਇਹਨਾਂ ਧਮਕੀਆਂ ਦਿੱਤੀਆਂ ਰਲਾ ਮਲਾਂ ਗੱਡੀਆਂ ਨੂੰ ਤੇ ਬਾਅਦ ਵਿੱਚ ਇਹ ਮਗਲਮਾ ਦਰਜ ਕਰ ਲਿਆ ਤੇ ਦੋਸਿਆਂ ਨੂੰ ਕੇਸ ਕਰਦੀ ਪ੍ਰਕਿਰਿਆ ਵਾਸਤੇ ਟੀਮਾਂ ਲਾ ਦਿੱਤੀ ਗਿਆ ਫਾਇਰ ਹੈ ਇਹ ਸ਼ੇਰਾਂ ਦਾ ਫਾਇਰ ਹੋਇਆ ਉਹ 6 ਫੌਂਟ ਮਿਲੇ ਹਨ ਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੇ ਆਪਾ ਗਰਮਾ ਦਿੱਤਾ ਹੋਇਆ ਜੇਕਰ ਤੇਨਾਲ ਸਿੰਘ ਉਹਨੇ ਵੀ ਦੋ-ਦੋ ਵਾਰ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਿਆ ਤੇ ਗੋਲੀ ਚਰੋਣ ਦਾ ਕਾਰਨ ਕੀ ਦਾ? ਫਰੋਦੀ ਮੰਗਦਾ ਜੀ 50 ਲੱਖ ਰੁਪਈਆ ਦਾ। ਕਿੰਨੇ ਸਖਤ ਕੀਆ? ਹਾਂਜੀ। ਕਿਨੇ ਕਰ ਦਿੱਤੇ? ਇੱਕ ਜਣ ਮੰਤਾ ਹੈ। ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ। ਕਿਨੇ ਜਣ ਤੋਰੇ ਕਰਦੇ ਨੇ? ਇਹ ਤੁੱਕਰੀ ਦੋ-ਤਿੰਨ ਮਹੀਨੇ ਹੋ ਗਏ ਆ। ਕਿਨੇ ਜਣੇ ਸੀ ਕਿ ਨਹੀਂ ਜਿਹੜੇ ਫਿਰਿਆ? ਦੋ ਜਣੇ ਬੰਦੋ ਜਣੇ ਮੋੜ ਸਾਹ ਦੇ। ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਫੋਨ ਤੇ ਗੱਲ ਹੋਈ। ਹਾਂਜੀ ਹਾਂਜੀ। ਮੈਂ ਮੰਨ ਲਿਆ ਅਸੀਂ ਕੀ ਕਰਾਂ ਤੁਹਾਡੀ ਕਿੱਥੇ ਆਈ ਅਸੀਂ ਤੇਜ਼ ਕਰਾ ਰਹੀ ਇਹਨਾਂ ਨੂੰ ਲਾਤੀ ਟੀਮ ਆਪਣੀ